ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਵੀਰਵਾਰ, ਤਰੀਕ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਅਸੀਂ ਹੁਣ ਖੜੇ ਹਾਂ ਪਾਣੀਪਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਗੁਰਦੁਆਰਾ ਪਾਤਸ਼ਾਹੀ ਪਹਿਲੀ ਪਾਣੀਪਤ ਦੇ ਵਿੱਚ ਅਸੀਂ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਤੇ ਆਰਤੀ ਕਰਦੇ ਹਾਂ। ਆਜੋ ਸੰਗਤੋ ਜੀ, ਦਰਸ਼ਨ ਦੀਦਾਰੇ ਕਰੀਏ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸਾਹਿਬ ਜੀ का इतिहास। इस धरती को पहले पातशाह साहब श्री गुरु नानक देव जी की चरण स्पर्श प्राप्त है। इतिहासकारों के अनुसार गुरु साहिब पहली उदासी सन पंद्रह सौ सात पंद्रह सौ पंद्रह समय दिल्ली से होते हुए पानीपत पहुंचे। शेख शरफ, जिसका असली नाम अबू अली कलंदर था, तथा उसके शिष्य टटहीरी के साथ गुरु जी का की ज्ञान चर्चा हुई। शेख एवं टटहीरी द्वारा जो जो सवाल पूछे गए, गुरु साहिब ने उसकी पूर्ण संतुष्टि की। एक प्रभु का नाम दृढ़ करवाया, सच का उपदेश दिया और मकबरों की पूजा करने से मना किया। पुरातन जन्म साखी अनुसार शेख इतना प्रसन्न हुआ और कहने लगा, वाह वाह खुदाई दिया, सही करना वालिਆਂ ਦਾ क्या सही कीचे, उसका दीदार ही बहुत है। तब आए दस्तपोशी, हाथ चूमे किती ਅਤੇ ਪੈਰ ਚੂਮਿਓਸ ਡੇਰੇ ਕਾ ਹੋਇਆ। ਬਾਬਾ ਤੇ ਮਰਦਾਨਾ ਰਮਦੇ ਰਹੇ ਭਾਵ ਕਰਨਾਲ, ਕੁਰਸ਼ੇਤਰ, ਅੰਬਾਲਾ ਕੇ ਰਾਸਤੇ ਤਲਵੰਡੀ ਪਹੁੰਚੇ ਐਵ ਕਰਤਾਰਪੁਰ ਨਗਰ ਆਬਾਦ ਕੀਆ। ਇਹ ਇਤਿਹਾਸ ਸੀ ਜੀ ਗੁਰਦੁਆਰਾ ਸਾਹਿਬ ਦਾ। ਤੇ ਆਜੋ ਹੁਣ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ।
ਤੇ ਪਾਈਆ ਲਿਖਿਆ ਲੋਗੋ ਗੁਰੂ ਤੁਮਰ ਬੋਲ ਗੁਰੂ ਰਾਮਸੀ ਤੁਮਰ ਸੰਤ ਕਬੂਲੇ ਪਾਰ ਬ੍ਰਹਮ ਪ੍ਰਭ ਸੇਈਏ ਮਨ ਮੰਦਰ ਦੇ ਧਰੇ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਜ਼ਰ ਕਰੇ। ਨਾਨਕ ਮਿਲੈ ਦਰਸਨਾ ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਜ਼ਰ ਕਰੇ। ਨਾਨਕ ਮਿਲੈ ਦਰਸਨਾ ਕਿਰਪਾ ਕਰੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਸਤਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੰਜੀ ਸਾਹਿਬ ਪਹਿਲੇ ਪਾਤਸ਼ਾਹੀ ਇੱਧਰ ਜਾ ਕੇ ਕੁਰਕਸ਼ੇਤਰ ਸਾਈਡ ਨੂੰ ਜਾਂਦਾ ਇਹ ਰਾਹ, ਤੇ ਅਸੀਂ ਰਾਤ ਇੱਥੇ ਗੁਰਦੁਆਰਾ ਸਾਹਿਬ 'ਚ ਬਾਬਾ ਡੇਰਾ ਜੋਤ ਸਚਿਆਰ ਜੀ ਦੇ ਰੁਕੇ ਸੀ। ਤੇ ਅਸੀਂ ਇੱਧਰ ਪਹਿਲੇ ਪਾਤਸ਼ਾਹੀ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਗੁਰਦੁਆਰਾ ਸਾਹਿਬ ਚੋਂ ਆਪਣੇ ਸਾਈਕਲ ਚੱਕ ਕੇ ਤੇ ਸਾਰਾ ਸਮਾਨ ਲੱਦ ਕੇ ਤੇ ਹੁਣ ਆਪਣਾ ਗਾਂਹ ਦੀ ਚਾਲੇ ਪਾਉਣ ਲੱਗੇ ਆ ਯਾਤਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ। ਤੇ ਅੱਜ ਦੇਖਦੇ ਆ ਵੀ ਕਿੱਥੇ ਕੁ ਤੱਕ ਸਫ਼ਰ ਨਿਕਲਦਾ, ਉਹ ਹਿਸਾਬ ਨਾਲ ਅੱਜ ਸਫ਼ਰ ਕੱਢਦੇ ਆ। ਤੇ ਮਹਾਰਾਜ ਜੀ ਦਾ ਲੈ ਕੇ ਓਟ ਆਸਰਾ ਹੁਣ ਯਾਤਰਾ ਸ਼ੁਰੂ ਕਰਦੇ ਆ। ਤੇ ਹਾਂਜੀ ਚੱਲੀਏ, ਯਾਤਰਾ ਸ਼ੁਰੂ ਕਰੀਏ।
ਚਲੋ ਚੱਲੀਏ ਆਪਾਂ ਜੀ।
ਚਲੋ ਫਤਿਹ ਬੁਲਾਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਿਹਰ ਕਰੋ, ਅੰਗ ਸੰਗ ਸਹਾਈ ਰਹੋ ਪ੍ਰਮਾਤਮਾ ਜੀ, ਉਹ ਯਾਤਰਾ ਸਫਲ ਕਰੋ, ਚੜ੍ਹਦੀ ਕਲਾ ਬਖਸ਼ੋ, ਯਾਤਰਾ ਕਰਨ ਦੀ ਬਲ ਬਖਸ਼ੋ, ਬੁੱਧੀ ਬਖਸ਼ੋ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ ਜੀ। ਤੇ ਛੋਲਿਆਂ ਦੀ ਮੁੱਠੀ ਖਾ ਕੇ ਅੱਗੇ ਦਾ ਸਫ਼ਰ ਕਰਦੇ ਆ ਸ਼ੁਰੂ, ਮਹਾਰਾਜ ਤੋਂ ਲੈ ਕੇ ਆਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਜੀ ਮਿਹਰ ਕਰੋ, ਸਫ਼ਰ ਭਾਗਾਂ ਭਰਿਆ ਹੋਵੇ ਮਹਾਰਾਜ ਜੀ, ਅੰਗ ਸੰਗ ਸਹਾਈ ਰਹੋ, ਬਲ ਬਖਸ਼ੋ, ਬੁੱਧੀ ਬਖਸ਼ੋ ਮਹਾਰਾਜ ਜੀ। ਗਲਤੀਆਂ ਭੁੱਲਾਂ ਚੁੱਕਾਂ ਮਹਾਰਾਜ ਜੀ ਬੜੀਆਂ ਹੁੰਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ। ਸਫ਼ਰ ਕਰਨ ਦੀ ਦਿਓ ਮਹਾਰਾਜ ਜੀ ਆਗਿਆ। ਤੇ ਹੁਣ ਅਗਾਂਹ ਦੀ ਸਫ਼ਰ ਕਰਦੇ ਆ ਸਟਾਰਟ। ਤੇ ਦਿੱਲੀ ਰਹਿ ਗਿਆ ਇੱਥੋਂ ਪਚਾਸੀ ਕਿਲੋਮੀਟਰ, ਪਚਾਸੀ ਕਿਲੋਮੀਟਰ ਦਿੱਲੀ। ਤੇ ਸਫ਼ਰ ਕੱਢੀ ਜਾਂਦੇ ਆ, ਪੈਂਡਲ ਮਾਰੀ ਜਾਂਦੇ ਆ, ਵਾਹਿਗੁਰੂ ਮਹਾਰਾਜ ਨੂੰ ਧਿਆਈ ਜਾਂਦੇ ਆ। ਮਿਹਰ ਕਰੋ, ਕਿਰਪਾ ਕਰੋ ਮਹਾਰਾਜ ਜੀ, ਅੰਗ ਸੰਗ ਹੋ, ਬਲ ਬਖਸ਼ੋ ਮਹਾਰਾਜ ਜੀ ਯਾਤਰਾ ਕਰਨ ਦਾ। ਤੇ ਬਾਬਾ ਜੀ ਸਾਈਕਲ ਨੂੰ ਪੂਰਾ ਦੱਬੀ ਜਾਂਦੇ ਆ, ਕਿਰਪਾ ਪ੍ਰਮਾਤਮਾ ਦੀ, ਮਹਾਰਾਜ ਦੀ ਓਟ ਤਾਂ ਹੀ ਯਾਤਰਾ ਹੁੰਦੀ ਹੈ ਜੇ ਪ੍ਰਮਾਤਮਾ ਦਾ ਹੱਥ ਸਿਰ ਤੇ ਹੋਵੇ। ਯਾਤਰਾ ਕਰਨ ਦਾ ਆਨੰਦ ਵੀ ਤਾਂ ਹੀ ਆਉਂਦਾ ਜੇ ਨਾਲ ਬੰਦਾ ਵੀ ਆਪਣੀ ਸੋਚ ਦਾ ਹੋਵੇ। ਤੇ ਸਾਡੀ ਦੋਨਾਂ ਦੀ ਸੋਚ ਤੇ ਇੱਕ ਹੈ, ਜਿੱਥੇ ਸਾਡਾ ਦਿਲ ਕਰਦਾ ਅਸੀਂ ਰੁਕ ਜਾਂਦੇ ਹਾਂ ਤੇ ਜਿੱਥੇ ਸਫ਼ਰ ਕਰਨਾ ਸ਼ੁਰੂ ਕਰਨਾ ਅਸੀਂ ਇੱਥੋਂ ਸਟਾਰਟ ਕਰ ਲੈਂਦੇ ਹਾਂ।
ਦੇਖਦੇ ਹਾਂ ਅੱਜ ਦਾ ਸਫ਼ਰ ਕਿੱਥੇ ਕੁ ਤੱਕ ਹੁੰਦਾ। ਪਚਾਸੀ ਕਿਲੋਮੀਟਰ ਦਿੱਲੀ ਹੈ। ਧੁੱਪ ਬਹੁਤ ਜ਼ਿਆਦਾ ਹੈ, ਗਰਮੀ ਜ਼ਿਆਦਾ ਹੋਣ ਲੱਗ ਗਈ। ਵਾਹਿਗੁਰੂ ਜੀ। ਅੱਜ ਦਾ ਸਫ਼ਰ ਪਾਣੀਪਤ ਤੋਂ ਦਿੱਲੀ ਵੱਲ ਦਾ, ਦੇਖਦੇ ਹਾਂ ਕਿੱਥੇ ਕੁ ਤੱਕ ਸਫ਼ਰ ਕਰ ਹੁੰਦਾ। ਤੇ ਹੁਣ ਮੈਂ ਪੱਟੀ ਕਲਿਆਣਾ ਇਹ ਪਿੰਡ ਹੈ, ਇੱਥੇ ਖੜਿਆ ਤੇ ਰਸ ਪੀਣ ਲੱਗੇ ਸੀ, ਫੇਰ ਰਸ ਪੀ ਕੇ ਫੇਰ ਅੱਗੇ ਨੂੰ ਦਿੱਲੀ ਸਾਈਡ ਨੂੰ ਪਾਉਂਦੇ ਆ ਚਾਲੇ। ਦੇਖਦੇ ਆ ਫਿਰ ਅੱਗੇ ਦਾ ਮਾਹੌਲ। ਵਾਹਿਗੁਰੂ ਜੀ। ਸੰਗਤ ਜੀ, ਆਪਾਂ ਹੁਣ ਪਹੁੰਚ ਗਏ, ਬਾਰਾਂ ਕਿਲੋਮੀਟਰ ਰਹਿ ਗਿਆ ਮੁਰਥਲ ਤੇ ਸੋਨੀਪਤ ਹੈਗਾ ਉੱਨੀ ਤੇ ਦਿੱਲੀ ਰਹਿ ਗਿਆ ਸੱਠ। ਵਾਹਿਗੁਰੂ ਜੀ ਦੀ ਕਿਰਪਾ ਨਾਲ ਸਫ਼ਰ ਬਹੁਤ ਵਧੀਆ ਹੋ ਰਿਹਾ, ਭਾਗਾਂ ਭਰਿਆ ਸਫ਼ਰ ਹੋ ਰਿਹਾ। ਬਸ ਥੋੜੀ ਜਿਹੀ ਕੁ ਸੂਰਜ ਦੇਵਤਾ ਨੇ ਮਾੜੀ ਗਰਮੀ ਕਰੀ ਪਈ ਹੈ, ਬਾਕੀ ਸਾਰਾ ਕੁਝ ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਚੜ੍ਹਦੀ ਕਲਾ 'ਚ ਸਫ਼ਰ ਹੋ ਰਿਹਾ। ਤੇ ਬਾਬਾ ਜੀ ਸਾਡੇ ਰਹਿ ਗਏ ਥੋੜਾ ਜਿਹਾ ਪਿੱਛੇ, ਤੇ ਆਪਾਂ ਬਾਬਾ ਜੀ ਨੂੰ ਦੇਖਦੇ ਹਾਂ ਤੇ ਇੱਥੇ ਖੜ ਕੇ ਹੁਣ ਉਹਨਾਂ ਨੂੰ ਨਾਲ ਰਲਾ ਕੇ ਇਕੱਠੇ ਸਫ਼ਰ ਕਰਾਂਗੇ। ਇਕੱਠੇ ਸਫ਼ਰ ਕਰਨ ਦਾ ਹੀ ਮਜ਼ਾ ਆਉਂਦਾ ਹੈ, ਤੇ ਇਕੱਲੇ ਇਕੱਲੇ ਸਾਈਕਲ ਦੱਬ ਕੇ ਕੋਈ ਫਾਇਦਾ ਨਹੀਂ। ਤੇ ਮੈਂ ਹੁਣ ਖੜ ਕੇ ਇੰਤਜ਼ਾਰ ਕਰਦਾ ਤੇ ਜਦ ਆ ਜਾਊਗਾ ਭਾਈ ਸਾਡਾ ਕਰਨ ਬਾਬਾ, ਫਿਰ ਅਸੀਂ ਇਕੱਠੇ ਤੁਰਦੇ ਹਾਂ ਅੱਗੇ ਨੂੰ। ਯਾਤਰਾ ਕਰਦੇ ਕਰਦੇ ਆਪਾਂ ਪਹੁੰਚਣੇ ਵਾਲੇ ਆ ਮੁਰਥਲ ਤੇ ਸਾਨੂੰ ਭਰਾ ਮਿਲਿਆ ਇਹ ਬਾਈ ਜੀ।
राम राम सर।
भाई आप लोकल ही हो यहाँ पे?
हाँ, यहीं के लोकल है भैया।
क्या नाम है भाई आपका?
मेरा नाम प्रिंस है भैया।
ठीक है भाई। मुरथल भाई कहाँ कितना है यहाँ से?
मुरथल अभी छह सात किलोमीटर रह गया है।
और ये भाई मेरी साथ है, चार पांच किलोमीटर से आ रहे हैं हम, बातें कर रहे थे और भाई ने बताया भी जो देसी साइकिल है इसका ज्यादा नहीं आ रहा है, तो ये देसी साइकिल पे जा रहे हैं, इन्होंने लोकल ही जाना है यहाँ पे काम।
भाई भैया।
ਸਫ਼ਰ ਕਰਦੇ ਕਰਦੇ ਪਹੁੰਚ ਗਏ ਆਪਾਂ ਸਿੰਘੂ ਬਾਰਡਰ ਬਾਰਾਂ ਕਿਲੋਮੀਟਰ ਤੇ ਦਿੱਲੀ ਚਾਲੀ। ਜਦੋਂ ਆਪਾਂ ਕਿਸਾਨੀ ਅੰਦੋਲਨ 'ਚ ਸੇਵਾ ਨਿਭਾਈ ਹੈ, ਇਹੀ ਰੋਡ ਅੱਜ ਫੇਰ ਯਾਦ ਆ ਗਏ ਤੇ ਫੇਰ ਅੱਜ ਕਿਸਾਨੀ ਅੰਦੋਲਨ ਦੀ ਯਾਦ ਆ ਗਈ, ਜਿੱਥੇ ਆਪਾਂ ਪੂਰਾ ਇੱਕ ਸਾਲ ਸੇਵਾ ਨਿਭਾਈ।
Singhu border, Kundli border ਤੇ ਆਪਣਾ ਕਿਸਾਨੀ ਅੰਦੋਲਨ, ਦੁਬਾਰਾ ਯਾਦਾਂ ਤਾਜ਼ੀਆਂ ਹੋ ਗਈਆਂ। ਤੇ ਅੱਜ ਮਹਾਰਾਜ ਜੀ ਦੀ ਕਿਰਪਾ ਨਾਲ ਆਪਾਂ ਨੂੰ ਯਾਤਰਾ ਕਰਨ ਦਾ ਸਬੱਬ ਮਿਲਿਆ। ਤੇ ਹੁਣ ਗੱਡੀ ਦੀ ਕਹਿੰਦਾ ਸੱਠ, ਟਰੱਕ ਦੀ ਅੱਸੀ, ਕਾਰ ਦੀ ਭਾਈ ਸੌ, ਤੇ ਸਾਡੇ ਜਹਾਜ਼ ਦੀ ਸਪੀਡ ਮਹਾਰਾਜ ਦੀ ਕਿਰਪਾ ਨਾਲ ਅਨਲਿਮਟਿਡ। ਇਹਨੂੰ ਜਿੰਨੇ ਮਰਜ਼ੀ ਦੇ ਛੱਡੋ, ਇਹ ਆਪਣੇ ਤੇ ਹੈ। ਤੇ ਹੁਣ ਬਸ ਚੱਲੀ ਜਾਂਦੇ ਆ ਸਫ਼ਰ, ਹੌਲੀ ਹੌਲੀ ਕੱਢੀ ਜਾਂਦੇ ਆ ਚੜ੍ਹਦੀ ਕਲਾ ਚ ਹੋ ਕੇ ਮਹਾਰਾਜ ਜੀ ਦੀ ਕਿਰਪਾ ਨਾਲ। ਦਿੱਲੀ ਪਹੁੰਚ ਕੇ ਅੱਜ ਦੇਖਦੇ ਆ ਬੰਗਲਾ ਸਾਹਿਬ ਗੁਰਦੁਆਰਾ ਚ, ਜਾਂ ਫਿਰ ਦੇਖਦੇ ਆ ਜਿੱਦਾਂ ਬਣਿਆ ਸਬੱਬ। ਜਿੱਥੇ ਅੱਜ ਦਾਣਾ ਪਾਣੀ ਲਿਖਿਆ ਉੱਥੇ ਆਪਾਂ ਟਾਈਮ ਨਾਲ ਪਹੁੰਚ ਜਾਣਾ। ਵਾਹਿਗੁਰੂ ਜੀ, ਵਾਹਿਗੁਰੂ ਬੋਲ ਮਨਾ, ਸਤਨਾਮ ਬੋਲ ਮਨਾ, ਵਾਹਿਗੁਰੂ ਵਾਹਿਗੁਰੂ। ਰਸਤੇ 'ਚ ਲੋਕ ਮਿਲਦੇ ਆ ਤੇ ਬਾਈ ਹੌਸਲਾ ਬਹੁਤ ਮਿਲਦਾ। ਜਦੋਂ ਕੋਈ ਵੀਰ ਭਰਾ ਮਿਲਦਾ ਨਾ ਰਾਹ 'ਚ ਤੇ ਬੜਾ ਹੌਸਲਾ ਮਿਲਦਾ ਤੇ ਯਾਤਰਾ ਕਰਨ 'ਚ ਹੋਰ ਵੀ ਜ਼ਿਆਦਾ ਆਨੰਦ ਆਉਂਦਾ ਹੈ। ਗੋਲਡਨ ਹੱਟ, ਇੱਥੇ ਵੀ ਧਰਨੇ ਦੌਰਾਨ ਅਸੀਂ ਰੁਕਦੇ ਹੁੰਦੇ ਸੀ ਜਦੋਂ ਆਪਣਾ ਕਿਸਾਨੀ ਅੰਦੋਲਨ ਚੱਲਦਾ ਸੀ। ਤੇ ਬਾਕੀ ਕੁੰਡਲੀ ਬਾਰਡਰ ਦੇ ਤੁਹਾਨੂੰ ਪਤਾ ਹੀ ਹੈ, ਆਪਣੇ ਪੰਜਾਬ ਵਾਲੇ ਵੀਰਾਂ ਭੈਣਾਂ ਭਰਾਵਾਂ ਨੇ ਇਹ ਸੜਕਾਂ ਤੇ ਟਰੈਕਟਰਾਂ ਦੇ ਰੇਲੇ ਬੰਨ੍ਹ ਕੇ ਰੱਖੇ ਆ। ਚੱਲਦੇ ਆ ਆਪਾਂ ਹੁਣ ਹੌਲੀ ਹੌਲੀ ਸਫ਼ਰ ਕਰੀ ਜਾਂਦੇ ਆ। ਥੋੜੇ ਦਿਨ ਪਹਿਲਾਂ ਧੁੱਪਾਂ ਸੋਹਣੀ ਲੱਗਦੀ ਸੀ, ਪਰ ਹੁਣ ਵੱਢ ਖਾਣ ਨੂੰ ਆਉਂਦੀ ਹੈ, ਤੇ ਇਸੇ ਕਰਕੇ ਆਪਾਂ ਸ਼ਾਮਾਂ ਸ਼ਾਮਾਂ ਚ ਨੂੰ ਥੋੜਾ ਜਿਹਾ ਚੱਲੀ ਜਾਂਦੇ ਆ। ਵਾਹਿਗੁਰੂ। ਕੁੰਡਲੀ ਸੈਕਟਰ ਤਰਵੰਜਾ, ਜਿਹੜੇ ਜਿਹੜੇ ਬਾਈ ਧਰਨੇ ਤੇ ਦਿੱਲੀ ਆਏ ਸੀ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੋਊ ਵੀ ਇਹ ਰੋਡ ਕਿਹੜਾ ਹੈ ਤੇ ਇੱਥੇ ਕਿਸਾਨੀ ਅੰਦੋਲਨ ਦੌਰਾਨ ਕਿੰਨਾ ਕੁ ਮੇਲਾ ਭਰਦਾ ਸੀ। ਇੱਥੇ ਤੱਕ ਆਪਣਾ ਟਰਾਲੀ ਉਹ ਟਰਾਲੀ ਪੂਰਾ ਇਕੱਠ ਆ। ਟੀ ਡੀ I city ਆ ਗਈ।
ਇਹ ਆਈ ਮਾਲ। Next stop ਬੰਗਲੇ। ਸੋਹਣੀ ਕਲਾਕਾਰੀ ਹੈ ਬਾਈ ਸੂਰਿਆ ਪ੍ਰਾਈਮ ਚ। ਸੂਰਜ ਦਾ ਵੀ ਟਾਈਮ ਹੁਣ ਛਿਪਣ ਦਾ ਹੋ ਗਿਆ ਤੇ ਭਾਜੀ ਦੱਸਦੇ ਨੇ ਵੀ ਹੁਣ ਸ਼ਾਮ ਪੈਣ ਵਾਲੀ ਹੈ ਤੇ ਆਪਾਂ ਪਹੁੰਚ ਗਏ ਜਿੱਥੇ ਆਪਣਾ ਬਾਰਡਰ ਹੁੰਦਾ ਸੀ ਮੋਰਚੇ ਦੇ ਟਾਈਮ, ਉਹ ਤੋਂ ਆਪਾਂ ਦੋ ਤਿੰਨ ਕਿਲੋਮੀਟਰ ਅੱਗੇ ਆ ਗਏ ਜਿੱਥੇ ਆਪਣਾ ਕਿਸਾਨੀ ਅੰਦੋਲਨ ਸੀ ਤੇ ਇੱਥੇ ਆਪਣੀ ਸਟੇਜ ਹੁੰਦੀ ਸੀ। ਹਾਂਜੀ ਬਾਬਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਵਿੱਚ ਜੀ।
ਤੇ ਕਿੰਨਾ ਕਿਲੋਮੀਟਰ ਰਹਿ ਗਿਆ ਬੰਗਲਾ ਸਾਹਿਬ?
ਬਸ ਪੱਚੀ ਛੱਬੀ ਕਿਲੋਮੀਟਰ ਰਹਿ ਗਿਆ ਜੀ।
ਤੇ ਪੱਚੀ ਛੱਬੀ ਕਿਲੋਮੀਟਰ ਜਾ ਕੇ ਫਿਰ ਆਪਾਂ ਸੰਗਤ ਨੂੰ ਦਰਸ਼ਨ ਕਰਾਨੇ ਆ ਤੇ ਆਪ ਵੀ ਕਰਦੇ ਆ।
ਦਰਸ਼ਨ ਮੇਲੇ ਕਰਾਣੇ ਆ ਜੀ।
ਕਿੱਦਾਂ ਚੱਲ ਰਹੀ ਹੈ ਬਾਬਾ ਜੀ ਯਾਤਰਾ?
ਮੈਂ ਕਿ ਚੜ੍ਹਦੀ ਕਲਾ ਚੱਲਣ ਦੀ ਯਾਤਰਾ ਸਾਰੀ ਤੇ।
ਤੇ ਚੜ੍ਹਦੀ ਕਲਾ ਚਾਹੀਦੀ ਹੈ, ਮਹਾਰਾਜ ਅੰਗ ਸੰਗ ਸਹਾਈ ਰਹਿਣ। ਤੇ ਇਹ ਹੈ ਭਾਈ ਦਿੱਲੀ ਦਾ ਝਾਕਾ ਬਾਕਾ ਵੀ ਕਾਲ ਹੈ, ਪੂਰੀ ਚੜ੍ਹਦੀ ਕਲਾ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਚੜ੍ਹਦੀ ਕਲਾ। ਇਹ ਜੀ ਆਪਾਂ ਹੁਣ ਚੱਲ ਕੇ ਪਾਣੀਪਤ ਤੋਂ ਇੱਥੇ ਅੱਗੇ ਖੜੇ ਆ ਖਾਟੂ ਸ਼ਾਮ ਦਿੱਲੀ ਧਾਮ। ਇੱਥੇ ਸਾਨੂੰ ਬਾਈ ਜੀ ਮਿਲੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। क्या नाम है भाई आपका?
मेरा नाम सोनू है।
ठीक है भाई, आप यहाँ लोकल हो?
हाँ, लोकल ही है, अलीपुर में रहता हूँ मैं।
अच्छा अच्छा भाई,
ये गाँव बहुत खाटू श्याम बहुत फेमस जगह है यहाँ पे, बहुत से आदमी आते हैं यहाँ पे।
हाँ। और क्या काम करते हो भाई आप?
मैं फील्ड का काम करता हूँ।
ठीक है।
सही है।
अरे भाई हमें यहाँ मिले, इन्होंने हमारे साथ बातचीत की और अच्छा लगा हमें मिलके।
और
और भाई ने पूछा भी कहाँ यात्रा कर रहे हो, तो हमने बताया भी हम महाराष्ट्र हजूर साहब जा रहे हैं पंजाब से। कैसा लगा आपको भी? अच्छा लगा?
बहुत अच्छा लगा मुझे
ठीक है भाई, बढ़िया है। और यहाँ से बंगला साहिब गुरुद्वारा?
भाई नहीं, पच्चीस बीस पच्चीस किलोमीटर होगा यहाँ से। बहुत फेमस जगह है वो, बहुत अच्छी जगह है करके, बहुत अच्छा यार वहाँ भाई, यहाँ की दिल्ली की बहुत फेमस जगह है वो।
ठीक है भाई, दिल्ली में भी काफी जगह है घूमने के लिए।
हाँ, दिल्ली में काफी जगह है, लेकिन बंगला साहिब जो है वो थोड़ी अच्छी फेमस जगह है यहाँ की। बंगला साहिब जो गुरुद्वारा है जो वहाँ पे अच्छी है वो।
ਤੋ ਹੁਣ ਅਸੀਂ ਆਪਣੇ ਭਾਈ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਜਾ ਕੇ ਸਟੇ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਜਾ ਕੇ। ਠੀਕ ਹੈ ਭਾਈ, ਧੰਨਵਾਦ ਬਾਤਚੀਤ ਕਰਨੇ ਕੇ ਲਈ। ਤੇ ਸ਼ੋਰ ਸ਼ਰਾਬੇ ਦੇ ਜਾਮ ਚੋਂ ਨਿਕਲ ਗਏ ਤੇ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕ ਪਿਓ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਦਿੱਲੀ 'ਚ ਪਾਣੀ ਦੀ ਕਿੱਲਤ ਨੂੰ ਦੂਰ ਕਰਿਆ ਸੀ ਤੇ ਬਾਕੀ ਇਤਿਹਾਸ ਤੁਹਾਨੂੰ ਅਸੀਂ ਦੱਸਦੇ ਹਾਂ। ਫਿਲਹਾਲ ਅਸੀਂ ਰੂਮ ਲੈ ਕੇ ਇਸ਼ਨਾਨ ਕਰਦੇ ਹਾਂ ਤੇ ਫਿਰ ਨਮਸਕਾਰ ਕਰਨ ਜਾਊਗਾ। ਵਾਹਿਗੁਰੂ ਜੀ ਓ ਵਾਹਿਗੁਰੂ ਮਹਾਰਾਜ। ਗੁਰੂ ਨਾਨਕ ਪਿਓ ਸਾਹਿਬ ਗੁਰਦੁਆਰਾ ਕਰੋ ਜੀ ਦਰਸ਼ਨ। ਪਾਣੀਪਤ ਚੋਂ ਚੱਲ ਕੇ ਅਸੀਂ ਹੁਣ ਦਿੱਲੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਪਿਓ ਸਾਹਿਬ ਗੁਰਦੁਆਰਾ 'ਚ ਖੜੇ ਹਾਂ। ਇਹ ਕਰੋ ਦਰਸ਼ਨ ਮਹਾਰਾਜ। ਇਹ ਇੱਧਰ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਬਣਾਇਆ ਹੈ ਨੀਚੇ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇ ਹੋ ਵਾਹਿਗੁਰੂ ਪਾਤਸ਼ਾਹ ਵਾਹਿਗੁਰੂ। ਗੁਰਦੁਆਰਾ ਸਾਹਿਬ ਦਾ ਇਤਿਹਾਸ ਇਤਿਹਾਸ ਗੁਰਦੁਆਰਾ ਨਾਨਕ ਪਿਆਓ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਕੰਦਰ ਲੋਧੀ ਦੇ ਸਮੇਂ ਮਾਨਵਤਾ ਦੇ ਸੁਧਾਰ ਲਈ ਪਹਿਲੀ ਪੂਰਬ ਦੀ ਯਾਤਰਾ ਉਦਾਸੀ ਕਰਦੇ ਹੋਏ ਲਗਭਗ ਸੰਨ ਪੰਦਰਾਂ ਸੌ ਛੇ ਤੇ ਪੰਦਰਾਂ ਸੌ ਦਸ ਨੂੰ ਦਿੱਲੀ ਆਏ ਤਾਂ ਸਤਿਗੁਰੂ ਜੀ ਨੇ ਜੀਟੀ ਰੋਡ ਤੇ ਬਾਗ ਵਿੱਚ ਵਿਸ਼ਰਾਮ ਕੀਤਾ। ਸ਼ਾਹੀ ਸੜਕ ਹੋਣ ਕਰਕੇ ਲੰਬੇ ਸਮੇਂ ਸਫ਼ਰ ਦੇ ਮੁਸਾਫਿਰ ਭਾਰੀ ਗਿਣਤੀ ਵਿੱਚ ਇੱਥੋਂ ਲੰਘਦੇ ਸਨ। ਗੁਰੂ ਜੀ ਨੇ ਪਿਆਸੇ ਮੁਸਾਫਿਰਾਂ ਦੀ ਪਿਆਸ ਬੁਝਾਉਣ ਲਈ ਇੱਥੇ ਖੂਹ ਉੱਤੇ ਪਿਆਊ ਦਾ ਪ੍ਰਬੰਧ ਕੀਤਾ ਅਤੇ ਗੁਰੂ ਕਾ ਲੰਗਰ ਚਲਾਇਆ। ਦਿੱਲੀ ਦੇ ਲੋਕ ਗੁਰੂ ਸਾਹਿਬ ਜੀ ਦੇ ਦਰਸ਼ਨ ਲਈ ਭਾਰੀ ਗਿਣਤੀ ਵਿੱਚ ਆਉਣ ਲੱਗ ਪਏ। ਸਤਿਗੁਰੂ ਜੀ ਨੇ ਦਰਸ਼ਨ ਕਰ ਕਰਕੇ ਅਤੇ ਬਾਣੀ ਪ੍ਰਵਚਨ ਸੁਣ ਕੇ ਆਪਣੇ ਤਪਦੇ ਹਿਰਦੇ ਨੂੰ ਠਾਰਦੇ ਰਹੇ। ਇਸ ਪਵਿੱਤਰ ਸਥਾਨ ਤੇ ਬੈਠ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਲਾਹੀ ਕੀਰਤਨ ਕਰਦੇ ਸਨ। ਉਸ ਜਗ੍ਹਾ ਤੇ ਗੁਰਦੁਆਰਾ ਨਾਨਕ ਪਿਓ ਸਾਹਿਬ ਜੀ ਸਥਾਪਿਤ ਕਰ ਦਿੱਤਾ ਗਿਆ ਹੈ। ਵਾਹਿਗੁਰੂ ਜੀ।
ਇਹ ਗੁਰਦੁਆਰਾ ਸਾਹਿਬ ਇਤਿਹਾਸ, ਤੇ ਹੁਣ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ, ਸਤਨਾਮ ਵਾਹਿਗੁਰੂ। ਕਾਲ ਤਾਰਨ ਗੁਰੂ ਨਾਨਕ ਆਇਆ, ਕਾਲ ਨੂੰ ਤਾਰਨ ਵਾਸਤੇ ਬਾਬਾ ਨਾਨਕ ਆਏ। ਵਾਹਿਗੁਰੂ। ਵਾਹਿਗੁਰੂ ਜੀ। ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਕਰਾਓ।
ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ।
ਸਰੋਵਰ ਸਾਹਿਬ ਦੇ ਕਰੋ ਜੀ ਦਰਸ਼ਨ। ਵਾਹਿਗੁਰੂ ਸੱਚਾ ਪਾਤਸ਼ਾਹ ਮਹਾਰਾਜ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਗਿਆ ਜੀ, ਤੇ ਇੱਥੇ ਆ ਕੇ ਪ੍ਰਸਾਦਾ ਪਾਣੀ ਪੰਗਤ 'ਚ ਬੈਠ ਕੇ ਛਕ ਸਕਦੇ ਹੋ ਤੁਸੀਂ। ਵਾਹਿਗੁਰੂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਾਣੀਪਤ ਤੋਂ ਤੇ ਯਾਤਰਾ ਸਟਾਰਟ ਕਰਕੇ ਗੁਰਦੁਆਰਾ ਦਿੱਲੀ ਵਿੱਚ ਗੁਰੂ ਨਾਨਕ ਪਿਆਓ ਸਾਹਿਬ, ਇੱਥੇ ਗੁਰਦੁਆਰਾ ਸਾਹਿਬ 'ਚ ਆਪਾਂ ਆ ਗਏ ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਏ ਤੇ ਇਤਿਹਾਸ ਦੱਸਿਆ। ਤੇ ਹੁਣ ਅਸੀਂ ਆਪਣੇ ਸਾਈਕਲ ਇੱਥੇ ਅੱਜ ਬਾਹਰ ਖੜਾ ਕੇ ਇਹਨਾਂ ਨੂੰ ਲੋਕ ਲਗਾ ਤਿਆ। ਯਾਤਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ, ਤੇ ਇਹ ਆਪਣਾ ਚੈਨਲ ਹੈ, ਸਬਸਕ੍ਰਾਈਬ ਕਰੋ, ਵੀਡੀਓ ਦੇਖਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਇੱਥੇ ਬਾਬਾ ਜੀ ਦਾ ਆਫਿਸ ਹੈ ਇਹਨਾਂ ਦਾ। ਇੱਥੇ ਗੁਰਦੁਆਰਾ 'ਚ ਸਾਹਿਬ 'ਚ ਸਰਾਂ ਹੈ ਨਹੀਂ ਕੋਈ ਵੀ ਬਣੀ ਹੋਈ, ਤੇ ਬਾਬਾ ਜੀ ਕਹਿੰਦੇ ਵੀ ਤੁਸੀਂ ਸਾਡੇ ਦਫ਼ਤਰ 'ਚ ਪੈ ਸਕਦੇ ਹੋ। ਤੇ ਬਾਬਾ ਜੀ ਨੇ ਸਾਨੂੰ ਦਫ਼ਤਰ ਦਾ ਇਹ ਰੂਮ ਦੇ ਤਿਆ ਤੇ ਜਿੱਥੇ ਅੱਜ ਅਸੀਂ ਪੈਣਾ ਹੈ, ਤੇ ਆਪਣਾ ਸਾਰਾ ਸਮਾਨ ਆਪਾਂ ਇੱਥੇ ਲਿਆ ਕੇ ਰੱਖਤਾ। ਹਾਂਜੀ, ਫਿਰ ਹੁਣ ਆਪਾਂ ਆਪਣਾ ਕਮਰੇ 'ਚ ਪੈਣ ਲੱਗੇ ਹਾਂ, ਰੈਸਟ ਕਰਨ ਲੱਗੇ ਹਾਂ। ਤੇ ਹੁਣ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਤੇ ਨਵਿਆਂ ਰਾਹਾਂ 'ਤੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੜ੍ਹਦੀ ਕਲਾ।